ਇੱਕ ਰਾਜੇ ਨੂੰ ਪਤਾ ਲੱਗਦਾ ਵੀ ਉਹਦੇ ਰਾਜ ਭਾਟ ਦੇ ਵਿੱਚ ਇੱਕ ਐਸਾ ਬੰਦਾ ਆਇਆ ਵੀ ਲੋਕ ਕਹਿੰਦੇ ਉਹ ਮਨਹੂਸ ਆ, ਜਿਹੜਾ ਉਹਦਾ ਮੂੰਹ ਦੇਖ ਲੈਂਦਾ ਵੀ ਉਹਨੂੰ ਸਾਰਾ ਦਿਨ ਰੋਟੀ ਨਸੀਬ ਨਹੀਂ ਹੁੰਦੀ। ਤੇ ਰਾਜਾ ਕਹਿੰਦਾ ਲਿਆਓ, ਕਹਿੰਦਾ ਮੇਰੇ ਰਾਜ ਭਾਟ ਦੇ ਵਿੱਚ ਲਿਆਓ, ਕਹਿੰਦਾ ਮੈਂ ਦੇਖਦਾ ਵੀ ਹਾਂ ਇਹ ਗੱਲ ਸੱਚ ਆ ਕਿ ਝੂਠ ਆ। ਤੇ ਰਾਜਾ ਉਹਨੂੰ ਆਪਣੇ ਰਾਜ ਭਾਟ 'ਚ ਲੈ ਜਾਂਦਾ ਤੇ ਰਾਜਾ ਸਵੇਰੇ ਉੱਠਦਾ, ਉਹਦਾ ਮੂੰਹ ਦੇਖਦਾ ਆ ਤੇ ਆਪਣੇ ਕਿਸੇ ਕੰਮੀ ਕਾਰੀ ਚੱਲ ਜਾਂਦਾ। ਤੇ ਉਹ ਕੰਮ ਕਾਰ ਦੇ ਵਿੱਚ ਇੰਨਾ ਕੁ ਬਿਜ਼ੀ ਹੋ ਜਾਂਦਾ ਆ ਵੀ ਉਹਨੂੰ ਸੱਚੀ ਰੋਟੀ ਨਸੀਬ ਨਹੀਂ ਹੁੰਦੀ। ਤੇ ਉਹ ਸ਼ਾਮ ਨੂੰ ਘਰੇ ਆਉਂਦਾ ਤੇ ਲੋਕਾਂ ਦੀ ਗੱਲ ਬਾਰੇ ਸੋਚਦਾ ਵੀ ਲੋਕਾਂ ਨੇ ਕਿਹਾ ਸੀ ਵੀ ਜਿੱਦਣ ਇਹਦਾ ਮੂੰਹ ਦੇਖ ਲਓ ਉੱਦਣ ਰੋਟੀ ਨਸੀਬ ਨਹੀਂ ਹੁੰਦੀ। ਰਾਜੇ ਨੂੰ ਚੜ੍ਹਦਾ ਗੁੱਸਾ। ਰਾਜਾ ਕਹਿੰਦਾ ਵੀ ਹਾਂ ਇਹ ਗੱਲ ਤਾਂ ਸੱਚ ਆ, ਵੀ ਚੱਲ ਇਹਨੂੰ ਫਾਂਸੀ ਦੇ ਦਿੰਦੇ ਆ। ਰਾਜਾ ਕਹਿੰਦਾ ਵੀ ਤੈਨੂੰ ਫਾਂਸੀ ਦੀ ਸਜ਼ਾ ਸੁਣਾਉਣੀ ਆ। ਤੇ ਬੰਦਾ ਇਹਨੂੰ ਜਿਹਨੂੰ ਫਾਂਸੀ ਦਿੱਤੀ ਹੁੰਦੀ ਆ ਉਹ ਕਹਿੰਦਾ ਵੀ ਚਲੋ ਠੀਕ ਆ, ਕਹਿੰਦਾ ਮੈਂ ਤਾਂ ਮਨਹੂਸ ਹੈਗਾ ਵੀ ਮੇਰੇ ਕਹਿੰਦਾ ਵੀ ਮੈਨੂੰ ਦੇਖ ਕੇ ਰੋਟੀ ਤੁਹਾਨੂੰ ਨਸੀਬ ਨਹੀਂ ਹੁੰਦੀ, ਪਰ ਕਹਿੰਦਾ ਵੀ ਮੈਂ ਤਾਂ ਤੁਹਾਡਾ ਮੂੰਹ ਦੇਖਿਆ ਸਵੇਰੇ ਉੱਠ ਕੇ ਨਾ, ਸਭ ਤੋਂ ਪਹਿਲਾਂ ਤੁਹਾਡਾ ਚਿਹਰਾ ਦੇਖਿਆ ਤੇ ਮੈਨੂੰ ਅੱਜ ਮੌਤ ਨਸੀਬ ਹੋ ਰਹੀ ਆ। ਤੇ ਉਹਦੀ ਇਹ ਗੱਲ ਸੁਣ ਕੇ ਰਾਜੇ ਨੂੰ ਸੰਤਾਂ ਦੀ ਬਾਣੀ ਯਾਦ ਆਉਂਦੀ ਆ, ਬੁਰੇ ਲੋਕ ਮੈਂ ਲੱਭਣ ਚੱਲਾ, ਬੁਰਾ ਲੱਭਿਆ ਨਹੀਂ ਕੋਈ, ਆਪਣੇ ਅੰਦਰ ਝਾਕ ਕੇ ਵੇਖਿਆ ਮੇਰੇ ਤੋਂ ਬੁਰਾ ਨਹੀਂ ਕੋਈ। ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ ਵੀ ਹਾਂ ਤੂੰ ਨੈਛੀ ਆ ਸਾਡੇ ਲਈ, ਵੀ ਤੂੰ ਮਨਹੂਸ ਆ ਸਾਡੇ ਲਈ, ਹੈ ਨਾ। ਸੋ ਆਪਾਂ ਨੂੰ ਆਪਣੇ ਬਾਰੇ ਵੀ ਪਤਾ ਹੋਣਾ ਚਾਹੀਦਾ ਆ ਵੀ ਅਸੀਂ ਕੀ ਆ, ਅਸੀਂ ਕੀ ਨਹੀਂ ਗੇ।